ਫਾਈਨੈਂਸਸ ਦੇ ਮਾਮਲੇ 'ਚ ਰੌਕ ਬਾਟਮ ਹਿੰਦੁਸਤਾਨ 'ਚ। ਇਹਨਾਂ ਨੇ Punjab Responsibility and Budget Management ਦੀ ਅਮੈਂਡਮੈਂਟਾਂ ਕੀਤੀਆਂ ਦੋ, ਜਿੰਨਾ ਮਰਜ਼ੀ ਕਰਜ਼ਾ ਲਈਏ ਅਸੀਂ, ਇਹ ਕਿਸੇ ਨੂੰ ਨਹੀਂ ਦੱਸਦੇ। ਤੇ ਵਾਪਸ ਕੌਣ ਕਰੂ? ਤੁਹਾਡਾ ਭਾਈਆ। ਅਕਾਲੀ ਦਲ ਪੰਦਰਾਂ ਹਜ਼ਾਰ, ਲਾਸਟ ਸਾਲ ਦੇ ਵਿੱਚ ਉਹ ਬੱਤੀ ਹਜ਼ਾਰ ਕਰੋੜ ਚੜਾ ਗਏ ਸੀਗੇ ਸਾਨੂੰ ਮਾਰਨ ਲਈ। ਇਹ ਦੋ ਸਾਲਾਂ 'ਚ ਇਕਾਨਵੇਂ ਹਜ਼ਾਰ ਕਰੋੜ, ਢਾਈ ਲੱਖ ਕਰੋੜ ਰੁਪਈਆ ਸਰ ਇਹ ਪੰਜ ਸਾਲਾਂ 'ਚ ਚੜਾ ਦੇਣਗੇ। ਇੱਕ ਮੁੱਖ ਮੰਤਰੀ ਕਿਰਦਾਰ ਵਾਲਾ ਚਾਹੀਦਾ, ਬਦਲ ਦੂ ਇਹਨਾਂ ਨੂੰ, ਪਤੇ ਲਾ ਦੂ ਇਹਨਾਂ ਦੇ ਪਿੱਛੇ। ਬੰਨ ਲੈਣਾ ਪੀਲੀ ਪੱਗ, ਤੇਰਾ ਕੀ ਤੇ ਆ ਗਿਆ ਧਰਤੀ ਤੇ? ਪੰਜਾਬ ਜਾਵੇ ਢੱਠੇ ਖੂਹ 'ਚ, ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ। ਤੂੰ ਕੰਟਰੈਕਟ ਫਾਰਮਿੰਗ ਨੂੰ ਤੋਰ ਰਿਹਾ, ਉਹਨਾਂ ਨੂੰ ਗੁਲਾਮ ਬਣਾ ਰਿਹਾ ਵੀ ਮੈਨੂੰ ਵੋਟਾਂ ਪਾ ਦੇ। ਪਰ ਫਿੱਟੇ ਮੂੰਹ ਤੇਰੇ ਰੌਲਾ ਪਾਉਣ ਵਾਲੇ ਦੇ ਓਏ। कोई ऐसा बंदा हो जिसने मनमोहन सिंह जी की वेव में तीन इलेक्शन जीते और जब मोदी साहब की वेव आई, गधे जीत गए। ਮੈਂ ਇਸ ਸਰਕਾਰ ਨੂੰ ਭਗਵੰਤ ਮਾਨ ਸਾਹਿਬ ਦੀ ਐਕਸਪੋਜ਼ ਕਰੂੰ। ਮੈਂ ਇਸ ਸਰਕਾਰ ਨੂੰ ਭਗਵੰਤ ਮਾਨ ਸਾਹਿਬ ਦੀ ਐਕਸਪੋਜ਼ ਕਰੂੰਗਾ। ਅੱਜ ਤੱਕ ਕਿਸੇ ਨੇ ਕੀਤਾ ਨਹੀਂ, ਕਿਉਂਕਿ ਜਿੰਨੀ ਚੋਰੀ ਹੁੰਦੀ ਹੈ ਉਹ ਕੋਵਰਟ ਆਪਰੇਸ਼ਨਸ ਨੇ, ਜਿਹਨੂੰ ਕਹਿੰਦੇ ਨੇ ਛੁਪਾ ਰੁਸਤਮ ਬਣ, ਜਿਹਦਾ ਪਤਾ ਨਾ ਲੱਗੇ। ਇਹ ਲੋਕਾਂ ਦਾ ਬੇਵਕੂਫ ਵੀ ਉਸੇ ਤਰੀਕੇ ਨਾਲ ਬਣਾ ਰਹੇ। ਤੁਸੀਂ ਦੇਖੋ ਕੀ ਪ੍ਰੋਜੈਕਸ਼ਨ ਹੈ, ਕੱਲੇ ਬੈਂਕਾਂ ਤੋਂ ਜਿਹੜੇ ਲੋਨ ਲਏ ਆ ਉਹਦੀ ਪ੍ਰੋਜੈਕਸ਼ਨ ਹੈ, ਔਰ ਕਹਿੰਦੇ ਆ ਵੀ ਪਹਿਲੇ ਸਾਲ ਅਸੀਂ ਇਕੱਤੀ ਹਜ਼ਾਰ ਕਰੋੜ ਚੱਕਿਆ। ਮੈਂ ਦਾਅਵੇ ਨਾਲ ਕਹਿਣਾ ਕਿ ਇਹਨਾਂ ਨੇ ਜਿਹੜਾ ਬਜਟ ਅੱਜ ਪੇਸ਼ ਕੀਤਾ ਹੈ ਦੋ ਚਾਰ ਦਿਨ ਪਹਿਲਾਂ, ਉਹ ਚ ਪਹਿਲੇ ਸਾਲ ਸੰਤਾਲੀ ਹਜ਼ਾਰ ਦੋ ਸੌ ਬਾਹਠ ਕਰੋੜ ਰੁਪਏ, ਦੂਸਰੇ ਸਾਲ ਚੁਤਾਲੀ ਹਜ਼ਾਰ, ਚੁਤਾਲੀ ਹਜ਼ਾਰ, ਦੂਸਰੇ ਸਾਲ ਚੁਤਾਲੀ ਹਜ਼ਾਰ ਤੋਂ ਉੱਤੇ। ਮਤਲਬ ਕਿ ਇਹਨਾਂ ਲੋਕਾਂ ਨੇ ਬੌਂਡਸ ਦੇ ਕਰਜ਼ੇ ਲਏ ਆ, ਸਮਝੋ, ਇਹਨਾਂ ਲੋਕਾਂ ਨੇ ਹੋਰ ਲੋਨਸ ਲਏ ਆ। ਔਰ ਸਭ ਤੋਂ ਵੱਡੀ ਜਿਹੜੀ ਸ਼ਰਮਨਾਕ ਗੱਲ ਹੈ, ਜਿਹੜੀ ਕਿ ਸਾਰੀਆਂ ਹੱਦਾਂ ਤੋੜਦੀ ਹੈ, ਜਿਹੜੀ ਕਿ ਇਹ ਇਸਤਕਬਾਲ ਕਰਦੀ ਹੈ ਕਿ ਪੰਜਾਬ ਰੌਕ ਬਾਟਮ ਹੈ ਫਾਈਨੈਂਸਸ ਦੇ ਮਾਮਲੇ 'ਚ, ਰੌਕ ਬਾਟਮ। ਹਿੰਦੁਸਤਾਨ 'ਚ ਜਿਹੜਾ ਸੂਬਾ ਨੰਬਰ ਇੱਕ ਸੀ, ਉਹ ਰੌਕ ਬਾਟਮ ਹੈ debt G D P ratio. Debt G D P ratio ਦਾ ਜਿੱਥੇ ਤੱਕ ਉਹ ਹੈ ਨਾ, ਤੇ ਆਰਬੀਆਈ ਕਹਿੰਦਾ ਹੈ ਵੀ that GDP ratio ਦੀ ਤੇਤੀ ਪਰਸੈਂਟ ਤੋਂ ਉੱਤੇ ਤੁਸੀਂ ਕਰਜ਼ ਨਹੀਂ ਲੈ ਸਕਦੇ, ਤੇ ਜੇ ਤੁਹਾਡੀ ਇਨਕਮ ਇੰਨੀ ਹੈ ਤੇ ਖਰਚੇ ਇੰਨੇ ਹੈ, ਉਹਨੂੰ ਆਪਾਂ ਕਹਿੰਦੇ ਹਾਂ ਫਿਸਕਲ ਡੈਫਿਸਿਟ, ਤੇ ਉਹ ਸਾਢੇ ਤਿੰਨ ਪਰਸੈਂਟ ਜੀਡੀਪੀ ਜਿੰਨੀ ਹੈ ਉਸ ਤੋਂ ਵੱਧ ਨਹੀਂ ਲੈ ਸਕਦੇ। ਹਜ਼ੂਰ, ਇਹਨਾਂ ਲੋਕਾਂ ਦੀ ਬੇਸ਼ਰਮੀ ਦੇਖੋ। ਇਹਨਾਂ ਨੇ Punjab Responsibility and Budget Management ਦੀ ਅਮੈਂਡਮੈਂਟਾਂ ਕੀਤੀਆਂ ਦੋ, ਵੀ ਹੁਣ ਸਾਨੂੰ ਜਿੰਨਾ ਮਰਜ਼ੀ ਕਰਜ਼ਾ ਲਈਏ ਅਸੀਂ, ਇਹ ਕਿਸੇ ਨੂੰ ਨਹੀਂ ਦੱਸਦੇ। ਮੈਂ ਕਹਿ ਰਿਹਾ ਤੁਹਾਨੂੰ, ਆ ਦੇਖੋ, The Punjab Responsibility and Budget Management Amendment two thousand twenty-three, ਕੀ ਕਹਿ ਰਹੇ ਆ? Shamelessly mentions unforeseen demands of state government arising out of internal disturbance or such other exceptional grounds to enhance their loan to enhance their loan limit and debt to G D P ratio as specified by the Finance Commission of India. ਇਹਨੂੰ ਤੋੜਦੇ ਹਾਂ ਅਸੀਂ, ਜਿੰਨਾ ਮਰਜ਼ੀ ਕਰਜ਼ਾ ਚੁੱਕੀਏ। ਤੇ ਵਾਪਸ ਕੌਣ ਕਰੂ? ਤੁਹਾਡਾ ਭਾਈਆ ਜਾਂ ਪੰਜਾਬ ਦੇ ਲੋਕ? ਕੌਣ ਵਾਪਸ ਕਰੂ? ਸਰ, ਮੈਂ ਤੁਹਾਨੂੰ ਅੱਜ ਕਹਿ ਰਿਹਾ, ਲਿਖਿਓ ਡਟ ਕੇ ਇਹਨੂੰ। ਇਹ ਤਾਂ ਹੀ ਬੋਲਦਾ ਨਹੀਂ ਇਹਨਾਂ ਗੱਲਾਂ ਤੇ ਕਿਉਂਕਿ ਇਹਦੇ ਕੋਲ ਜਵਾਬ ਹੈ ਨਹੀਂ। कितना? जी, देखो, पहले debt debt to G D P Punjab का हाईएस्ट है, अब बावन के करीब है, साठ पे श्रीलंका है। सर, देखो तो सही कि मैं आपको समझाता हूं कि किस तरीके से कर्जा बढ़ रहा है। देखिए, जब ये आए तो मैं कंफर्म करता हूं, दो पचासी, दो बयासी था, दो अस्सी, दो लाख अस्सी हजार करोड़ रुपया कर्जा था सर। ਇਹ ਕਿੰਨੇ ਸਾਲਾਂ 'ਚ? ਇਹ ਚੌਵੀ ਤੋਂ ਪੱਚੀ ਸਾਲਾਂ ਦੇ ਵਿੱਚ, ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਹੋਇਆ। In twenty-five years the loan on Punjab was two lakhs eighty thousand crores. Sir, ਇਹ ਆਪਣੇ ਪੰਜ ਸਾਲਾਂ ਦੇ ਵਿੱਚ ਢਾਈ ਲੱਖ ਕਰੋੜ ਦਾ ਕਰਜ਼ਾ ਚੜਾ। That is financial emergency by any standards. ਮਤਲਬ ਇਹ ਲੋਕ ਵਾਪਸ ਕਰਨਗੇ, ਇਹਨਾਂ ਨੇ ਵਾਪਸ ਨਹੀਂ ਕਰਨਾ। ਤੁਸੀਂ ਦੇਖੋ ਕਿ ਅੱਜ ਜਿਹੜਾ ਡੈਟ ਹੈ, ਤੁਸੀਂ ਦੇਖੋ ਪਹਿਲੇ ਸਾਲ ਦਾ, ਮੈਂ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਬਜਟ ਤੋਂ ਇੱਕ ਦਿਨ ਪਹਿਲਾਂ। All these are concealed, they have concealed more and revealed less. ਇਸੇ ਤਰ੍ਹਾਂ ਇਹ ਲੋਕਾਂ ਦਾ ਬੇਵਕੂਫ ਬਣਾਉਂਦੇ ਆ, ਇਹ ਦੱਸਦੇ ਹੀ ਨਹੀਂ।
Can you please elaborate the figures again?
Yes,
ਪੱਚੀ ਲੱਖ ਤੋਂ ਹੁਣ ਕਿੰਨਾ ਵੱਧ ਗਿਆ?
ਇੱਕ ਮਿੰਟ। ਪੱਚੀ ਸਾਲਾਂ 'ਚ, ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਚ, ਠੀਕ ਹੈ, ਚੌਵੀ ਪੱਚੀ ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ ਦੋ ਲੱਖ ਅੱਸੀ ਹਜ਼ਾਰ ਕਰੋੜ। ਕਾਂਗਰਸ ਦੀ ਸਰਕਾਰ ਐਂਡ ਦੇ ਵਿੱਚ ਵੀਹ ਹਜ਼ਾਰ ਕਰੋੜ ਸਾਲ ਦਾ ਚੜਾਉਂਦੀ ਸੀ ਤੇ ਅਕਾਲੀ ਦਲ ਪੰਦਰਾਂ ਹਜ਼ਾਰ। ਲਾਸਟ ਸਾਲ ਦੇ ਵਿੱਚ ਉਹ ਬੱਤੀ ਹਜ਼ਾਰ ਕਰੋੜ ਚੜਾ ਗਏ ਸੀਗੇ ਸਾਨੂੰ ਮਾਰਨ ਲਈ, ਇੰਟੈਂਸ਼ਨਲੀ ਮੋਟਿਵ। ਫਿਰ ਵੀ ਡੇਢ ਲੱਖ ਕਰੋੜ ਸੀ ਉਹਨਾਂ ਦਾ, ਠੀਕ ਹੈ ਜੀ। ਇੱਕ ਅੱਸੀ ਉਹਨਾਂ ਦੇ ਹੋਇਆ ਤੇ ਪੰਜ ਸਾਲਾਂ 'ਚ ਵੀਹ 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 ਹਜ਼ਾਰ ਕਰੋੜ ਚ ਆ ਕੇ ਦੋ ਅੱਸੀ ਸਾਡਾ ਹੋਇਆ। ਇਹ ਦੋ ਸਾਲਾਂ 'ਚ ਇਕਾਨਵੇਂ ਹਜ਼ਾਰ ਕਰੋੜ ਇਹਨਾਂ ਦੀ ਆਪਦੀ ਉਹ ਹੈ, ਦੋ ਸਾਲਾਂ 'ਚ ਇਕਾਨਵੇਂ ਹਜ਼ਾਰ ਕਰੋੜ। ਤੁਸੀਂ ਜੇ ਪੰਤਾਲੀ ਹਜ਼ਾਰ ਕਰੋੜ ਰੁਪਈਆ ਵੀ ਲਾਓ ਤੇ ਉਹਦੇ ਉੱਤੇ ਐਸਕੇਲੇਸ਼ਨ ਲਾਓ, ਢਾਈ ਲੱਖ ਕਰੋੜ ਰੁਪਈਆ ਸਰ ਇਹ ਪੰਜ ਸਾਲਾਂ 'ਚ ਚੜਾ ਦੇਣਗੇ। ਇਹ ਬਦਲਾਵ ਕਰਨਾ ਸੀ, ਇਹ ਬਦਲਾਵ ਹੈ?
ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਵੀ ਇਹਨੂੰ ਸਵਾਲ ਪੁੱਛਣ ਔਰ ਇਹ ਲੋਕਾਂ ਨੂੰ ਜਵਾਬ ਦੇਵੇ, ਔਰ ਇਹ ਕਹਿ ਕੇ ਆਇਆ, we have demanded an independent audit of evaluation, independent audit of evaluation through financial experts. ਮੈਂ ਸਰਦਾਰ ਰਣਜੀਤ ਸਿੰਘ ਘੁੰਮਣ ਸਾਹਿਬ, ਜਿਹੜੇ ਪ੍ਰੋਫੈਸਰ ਆਫ ਐਮੀਨੈਂਸ ਨੇ, ਜਿਨ੍ਹਾਂ ਨੇ ਇਹਨਾਂ ਨੂੰ ਫੋਰਵਾਰਨ ਕੀਤਾ, ਉਹਨਾਂ ਦੀਆਂ ਚਿੱਠੀਆਂ ਨਾਲ ਲਾ ਕੇ ਆਇਆ ਮੈਂ, ਜਿਨ੍ਹਾਂ ਨੇ ਫਾਈਨਾਂਸ ਕਮਿਸ਼ਨ ਦੀ ਜਿਹੜੀ seventy-third amendment, seventy-fourth amendment, ਵੀ ਜੀ ਆਹ ਕਾਰਪੋਰੇਸ਼ਨਾਂ ਨੂੰ ਦੇਣਾ, ਪੰਜੀ ਹੈ ਨਹੀਂ ਦੇਣ ਨੂੰ, ਵੀ ਆਹ ਕਾਰਪੋਰੇਸ਼ਨਾਂ ਨੂੰ ਇਦਾਂ ਪੈਸੇ ਦੇਣੇ ਆ, ਆਹ ਸਰਪੰਚਾਂ ਨੂੰ ਇਦਾਂ ਪੈਸੇ ਦੇਣੇ ਆ। ਉਹ ਤਾਂ ਕਹਿੰਦਾ ਹੁੰਦਾ ਸੀ ਪੱਟੂ, ਪੱਚੀ ਹਜ਼ਾਰ ਰੁਪਈਆ ਸਰਪੰਚ ਨੂੰ ਤੇ ਦਸ ਦਸ ਹਜ਼ਾਰ ਰੁਪਈਏ ਪੰਚਾਂ ਨੂੰ। ਹਾਂਜੀ, ਇਹ ਉਹਨਾਂ ਦੀਆਂ ਰეკਮੈਂਡੇਸ਼ਨਾਂ ਨੇ ਜਿਹੜੀਆਂ ਓਪਨਲੀ ਫਲਾਊਟਡ ਨੇ ਸਰ, ਇਹ ਨਾਲ ਅਟੈਚ ਨੇ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ, ਮੈਂ ਕਿਹਾ this is already irreparable damage and financial emergency. ਇਹਦਾ ਰਿਜ਼ਲਟ ਕੀ ਆਉਂਦਾ ਹੈ? ਇਹਦਾ ਰਿਜ਼ਲਟ ਆਉਂਦਾ ਹੈ ਕਿ ਪੰਜਾਬ ਦੇ ਲੋਕ ਸਾਰੇ ਇਹ ਪੈਸੇ ਮੋੜਨਗੇ, ਇਨਡਾਇਰੈਕਟ ਟੈਕਸਸ ਮੋੜ ਹੀ ਨਹੀਂ ਸਕਦੇ। ਉਹ ਜਿਹੜੇ ਇਨਡਾਇਰੈਕਟ ਟੈਕਸ ਵੀ ਨੇ, ਉਹ ਸਤਾਹਠ ਹਜ਼ਾਰ ਕਰੋੜ ਰੁਪਏ ਹੋ ਗਏ ਸੀ, ਅਗਲੇ ਸਾਲ ਪਚੱਤਰ ਹੋਣਗੇ। ਲੂਣ ਤੇ, ਤੇਲ ਤੇ, ਐਕਸਾਈਜ਼ ਡਿਊਟੀ ਤੇ, ਇਹ ਕਹਿੰਦੇ ਜੀ ਉਹ ਤਾਂ ਸੈਂਟਰ ਲਾਉਂਦਾ। ਕਿਉਂ? ਅੱਧੇ ਤੁਸੀਂ ਲੈਂਦੇ ਨਹੀਂ? ਜੇ ਸਰਵਿਸ ਟੈਕਸ ਹੁੰਦਾ, ਅੱਧੇ ਤੁਸੀਂ ਲੈਂਦੇ ਹੋ। ਜੀਐਸਟੀ ਹੁੰਦੀ ਹੈ ਤਾਂ ਤੁਸੀਂ ਅੱਧੇ ਲੈਂਦੇ ਹੋ। ਹਰ ਚੀਜ਼ 'ਚ ਤੁਹਾਡਾ ਸ਼ੇਅਰ ਹੈ, ਤੁਸੀਂ ਵਾਪਸ ਲੈਂਦੇ ਹੋ, ਨਹੀਂ ਤਾਂ ਚੀਕਾਂ ਮਾਰਦੇ ਹੋ ਉੱਚੀ ਉੱਚੀ। ਹਾਂਜੀ, ਇਹ ਤੁਸੀਂ ਲੈਂਦੇ ਹੋ। ਇਹਦਾ ਰਿਜ਼ਲਟ ਬ੍ਰੋਕਨ ਪ੍ਰੋਮਿਸਸ, ਕਿ ਜੋ ਸੁਪਨੇ ਦਿਖਾਏ ਸੀ, ਜੋ ਮਾਇਆ ਜਾਲ ਬੁਣਿਆ ਸੀ। ਮਾਇਆ ਜਾਲ ਹੁੰਦਾ ਨਾ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਜਾਲ 'ਚ ਫਸਦਾ। ਇਹ ਤੇ ਉਹ ਉਸ ਹਾਲਾਤ ਦੇ ਵਿੱਚ ਨੇ। ਸਭ ਤੋਂ ਪਹਿਲਾ ਮਾਇਆ ਜਾਲ ਕਿ ਅਸੀਂ ਫਾਈਨੈਂਸ਼ੀਅਲੀ ਸਫੀਸ਼ੀਐਂਟ ਹੋ ਜਾਵਾਂਗੇ। ਇਹਨਾਂ ਦਾ ਸੁਪਰੀਮੋ ਕੇਜਰੀਵਾਲ ਚੁਰੰਜਾ ਹਜ਼ਾਰ ਕਰੋੜ ਰੁਪਏ ਕਹਿੰਦਾ ਮੈਂ ਜੇਲ੍ਹ 'ਚ ਪਾ ਕੇ ਚੱਲਿਆ ਪਹਿਲੇ ਮਹੀਨੇ। ਚੁਰੰਜਾ ਹਜ਼ਾਰ ਕਰੋੜ ਰੁਪਏ ਚੌਂਤੀ ਬਜਟ ਚੋਂ, ਵੀਹ ਹਜ਼ਾਰ ਸੈਂਟ ਚੋਂ। ਕਿੱਥੇ ਨੇ ਬਈ? ਓ ਗੁਰੂ ਦੱਸ, ਮੈਂ ਪੁੱਛਦਾ, ਭੱਜਦੇ ਹੋ, ਜਵਾਬ ਦਿੰਦੇ ਹੋ ਸੰਤਰਿਆਂ ਦਾ, ਇਹੋ ਜਿਹੇ ਸਵਾਲਾਂ ਦਾ ਜਵਾਬ ਦੇਣਾ। ਮੈਂ ਪੁੱਛਦਾ ਤੈਨੂੰ, ਹਜ਼ਾਰ ਰੁਪਈਆ ਟੂ ਵੂਮਨ, ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ। ਕਿੰਨੇ ਸਾਲ ਹੋ ਗਏ ਹੋਏ ਹੈ? ਛੱਤੀ ਹਜ਼ਾਰ ਟੀਚਰਸ। ਹਰੀ ਸਿਆਹੀ ਕਿੱਥੇ ਆ? ਹਰੀ ਸਿਆਹੀ ਮੁੱਕੀ, ਮੈਂ ਦੇ ਦੇਣਾ ਹੈ। ਕਹਿੰਦੇ ਜੀ ਐਤਕੀ ਨੌਂ ਹਜ਼ਾਰ ਨੌਂ ਹਜ਼ਾਰ ਨੂੰ ਅਸੀਂ ਨੌਕਰੀ ਦੇ, ਅੱਠ ਹਜ਼ਾਰ ਰਿਟਾਇਰ ਹੋ ਗਏ। ਹਾਂਜੀ, ਮਨਰੇਗਾ ਦਾ ਡਬਲ ਮੰਗ ਰਹੇ ਹੁਣ ਕਿਸਾਨ ਕਿ ਜੀ ਚਾਰ ਸੌ ਸਰਦਾ ਨਹੀਂ ਲੇਬਰ ਲੂਬਰ ਨੂੰ, ਤੁਸੀਂ ਸਾਨੂੰ ਅੱਠ ਸੌ ਦਿਓ। ਠੀਕ ਹੈ? ਇਹਨਾਂ ਤੋਂ ਜਿਹੜਾ ਪਿਛਲਾ ਮਨਰੇਗਾ ਉਹਦੇ ਪੈਂਤੀ ਪਰਸੈਂਟ ਦਿੱਤਾ ਨਹੀਂ ਗਿਆ।
Old pension scheme announce ਕਰਤੀ ਪਿਓ ਵਾਲੀ, ਕੈਬਨਿਟ 'ਚ ਪਾਸ ਕਰਤੀ। ਉਹ ਵਾਹ ਤੇਰੇ, ਉਹ ਵਾਹ ਤੇਰੇ ਫਰੇਬੀ ਆਦਮੀ ਹੈਂ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਵੱਟ ਦੇਉਂ ਕੱਢ, ਗੱਠ ਬੰਨ੍ਹ ਕੇ ਸਿੱਟ ਦੂੰ। ਚੀਫ ਮਿਨਿਸਟਰ ਸਾਹਿਬ ਹੈਂ, ਚੁਟਕਲੇ ਸੁਣਾਏਗਾ? ਇਹ ਚੁਟਕਲੇ ਨਾਲ ਉੱਤਰ ਦੇ ਇਹਦਾ, ਇਹ ਨਾ ਉੱਤਰ। ਓਲਡ ਪੈਨਸ਼ਨ ਸਕੀਮ ਹਲੇ ਤੱਕ ਜਿਹੜੇ ਬੰਦੇ ਫੁੱਲ ਸਿੱਟਦੇ ਹੁੰਦੇ ਸੀ ਇਹਨਾਂ ਤੇ, ਇੱਟਾਂ ਮਾਰਦੇ ਉਹ। ਜਿੱਥੇ ਜਾਂਦਾ ਉੱਥੇ ਬਾਰਾਂ ਸੌ ਬੰਦੇ ਉਹਨਾਂ ਨੂੰ ਐਡਰੈਸ ਕਰਦਾ। ਹਾਂਜੀ, ਜਿਹੜੇ ਪਿੰਡ ਨੇ ਉਹ ਅਸਲਾ ਜ਼ਬਤ ਕਰਾਉਂਦੇ ਪਹਿਲਾਂ। ਇਹ ਨਹੀਂ ਦੱਸਦਾ ਵੀ ਛੇ ਲੱਖ ਦਾ ਜਹਾਜ਼ ਜਿਹੜਾ ਢੂਈ ਥੱਲੇ ਲੈ ਰੱਖਿਆ, ਉਹ ਕਿੰਨੀ ਕੀਮਤ ਹੈ ਭਾਈ ਉਹਦੀ। ਤੁਹਾਡੀ ਕਿਹੜੀ ਅਕਾਊਂਟੇਬਿਲਿਟੀ ਹੈ? ਤੁਹਾਡੀ ਕਿਹੜੀ ਟਰਾਂਸਪੇਰੈਂਸੀ ਹੈ? ਇਹ ਲੋਕਾਂ ਦੇ ਪੈਸੇ ਨੇ, ਤੇਰੇ ਨਹੀਂ ਹੈਗੇ ਮਿੱਤਰਾ। ਤੇ ਮੈਂ ਲੋਕਾਂ ਦੇ ਪੈਸੇ, ਮੇਰਾ ਤੇਰੇ ਨਾਲ ਕੋਈ ਉਹ ਨਹੀਂ ਹੈ, ਠੀਕ ਹੈ? ਤੂੰ ਦੱਸ ਵੀ ਇਹ ਲੋਕਾਂ ਦੇ ਪੈਸੇ ਹਨ ਜਿਹੜੇ ਤੂੰ ਖਰਚ ਰਿਹਾ? ਤੂੰ ਤਾਂ ਪੱਤਰੇ ਵਾਹ ਕੇ ਪਾਰ ਜਾਏਗਾ, ਲੋਕ ਪੈਸੇ ਦਿੰਦੇ ਫਿਰਨਗੇ, ਫਾਈਨੈਂਸ਼ੀਅਲ ਐਮਰਜੈਂਸੀ ਲੋਕ ਭੁਗਤਦੇ ਫਿਰਨਗੇ। ਸਭ ਤੋਂ ਵੱਧ ਜਵਾਕ ਜੰਮਦਾ ਨਾ ਤੇ ਸਵਾ ਲੱਖ ਕਰੋੜ, ਸਵਾ ਲੱਖ ਦਾ ਕਰਜ਼ਾ ਉਹਦੇ ਸਿਰ ਤੇ ਪੰਜਾਬ 'ਚ। ਜਿਹੜਾ ਸਟੇਟ ਨੰਬਰ ਇੱਕ ਦੇ ਉੱਤੇ ਹੁੰਦਾ ਸੀਗਾ ਪਰ ਕੈਪੀਟਾ ਇਨਕਮ 'ਚ, ਅੱਜ ਪੰਦਰਾਂ ਹਜ਼ਾਰ ਰੁਪਏ ਮਹੀਨਾ ਕਮਾ ਰਹੇ। ਬਾਹਰ ਕਿਉਂ ਜਾਂਦੇ ਆ? ਉੱਥੇ ਪੰਜ ਲੱਖ ਰੁਪਏ ਮਹੀਨਾ ਕਮਾਉਂਦੇ, ਸੱਤ ਲੱਖ ਰੁਪਏ ਮਹੀਨਾ ਕਮਾਉਂਦੇ ਜਿਹੜੇ ਟਰਾਲੇ ਚਲਾਉਂਦੇ। ਹਾਂਜੀ, ਤੁਸੀਂ ਦੇਖੋ ਟੀਏਡੀਏ ਫਾਈਨਾਂਸ ਕਮਿਸ਼ਨ ਦਾ ਦਿੱਤਾ ਇਹਨਾਂ ਨੇ, ਗਾਲਾਂ ਕੱਢਦੇ ਪ੍ਰੋਫੈਸਰ ਟੰਕੀਆਂ ਤੇ, ਹਰ ਬੰਦਾ ਧਰਨੇ ਦੇ ਉੱਤੇ। ਹਾਂਜੀ, ਪੈਨਸ਼ਨਾਂ ਖੋਹ ਲਈਆਂ ਲੋਕਾਂ ਦੀਆਂ, ਪੈਨਸ਼ਨਾਂ ਖੋਹ ਲਈਆਂ। ਮੈਂ ਸਾਰਾ ਲਿਖਿਆ ਇਹਦੇ ਚ ਟਿਕਾ ਕੇ। ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਵਾਅਦਾ ਤੇਰਾ, ਸ਼ੇਖ ਚਿੱਲੀ ਵੀ ਮਾਤ ਕਰਤਾ ਮਿੱਤਰਾ ਤੂੰ। ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮ ਉਹ ਕਹਿੰਦੇ ਨੇ ਝੰਡਾ ਬਰਦਾਰ ਹੈ। ਤਈ ਫਸਲਾਂ ਤੇ ਐਮਐਸਪੀ ਪੰਜਾਂ ਮਿੰਟਾਂ ਚ ਆਇਦਾ ਆਇਦਾ ਆਇਦਾ। ਦੁਰ ਫਿੱਟੇ ਮੂੰਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ। ਤੁਹਾਡੇ ਨਾਲੋਂ ਵੱਡੇ ਅਨਾੜੀ ਨਹੀਂ ਦੇਖੇ ਮੈਂ ਧਰਤੀ। ਹੁਣ ਦੇ ਜਵਾਬ। ਦੋ ਫਸਲਾਂ ਚੱਕਦੀ ਹੈ ਸੈਂਟਰ ਦੀ ਸਰਕਾਰ ਪਚੱਤਰ ਹਜ਼ਾਰ ਕਰੋੜ ਰੁਪਏ। ਵੀ ਤੂੰ ਉਹਨਾਂ ਨੂੰ ਇਹ ਕਹਿ ਵੀ ਐਸੈਂਸ਼ੀਅਲਸ ਜਿਹੜੇ ਨੇ, ਤੂੰ ਕਹਿ ਦਾਲਾਂ ਚੱਕਾਂਗੇ ਅਸੀਂ। ਕਿਹੜੀ ਦਾਲ ਚੱਕੀ ਹੈ ਦੱਸ? ਮੱਕੀ ਅੱਧੇ ਰੇਟ ਤੇ ਨਹੀਂ ਚੱਕੀ ਹੈਗੀ। ਤੂੰ ਉਹਨਾਂ ਨੂੰ ਕਹਿ ਐਸੈਂਸ਼ੀਅਲਸ ਤੇ ਸਾਨੂੰ ਤੁਸੀਂ ਵਰਤਿਆ ਭਾਈ, ਸਟੇਟ ਨੂੰ ਵਰਤਿਆ, ਤੁਸੀਂ ਸਾਨੂੰ ਇੰਨਾ ਕਹੋ ਦਿਓ ਕਿ ਆਇਲ ਸੀਡ ਤੁਸੀਂ ਇੰਪੋਰਟ ਕਰਦੇ ਹੋ। ਇੱਕ ਲੱਖ ਪਚੱਤਰ ਹਜ਼ਾਰ ਕਰੋੜ ਰੁਪਏ ਦੇ ਆਇਲ ਸੀਡ ਇੰਡੀਆ ਇੰਪੋਰਟ ਕਰਦਾ ਹੈ, ਦਾਲਾਂ ਇੰਪੋਰਟ ਕਰਦਾ ਹੈ। ਭਾਈ ਤੁਸੀਂ ਨਾ ਇੰਪੋਰਟ ਕਰੋ ਜੀ, ਸਾਤੋਂ ਲੈ ਲਓ, ਅਸੀਂ ਤੁਹਾਡੀ ਸੇਵਾ ਕੀਤੀ ਹੈ। ਦੋ ਤਿੰਨ ਤੇ ਜੇ ਕਿਸਾਨ ਵੀਰ ਨਹੀਂ ਮੰਨਦੇ, ਤੂੰ ਕਹੇ ਭਾਈ ਸਰਕਾਰ ਅਸੀਂ ਅਸੀਂ ਕਰਾਂਗੇ ਸੈਂਟਰ ਨਾਲ ਰਲ ਕੇ। ਕੀ ਕੀਤਾ ਤੁਸੀਂ? ਤੂੰ ਬੈਠ ਕੇ ਵਿੱਚ ਆਪਣੀਆਂ ਵੋਟਾਂ ਖਾਤਰ ਪੰਜਾਬ ਜਾਵੇ ਢੱਠੇ ਖੂਹ 'ਚ, ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ। ਤੂੰ ਕੰਟਰੈਕਟ ਫਾਰਮਿੰਗ ਨੂੰ ਤੋਰ ਰਿਹਾ, ਉਹਨਾਂ ਨੂੰ ਗੁਲਾਮ ਬਣਾ ਰਿਹਾ ਵੀ ਮੈਨੂੰ ਵੋਟਾਂ ਪਾ ਦਿਓ। ਹੂੰ ਤੂੰ ਜਿੱਤ ਕੇ ਵੀ ਸਭ ਤੋਂ ਵੱਡਾ ਹਾਰਿਆ ਹੋਇਆ ਬੰਦਾ। ਤੈਨੂੰ ਲੋਕ ਇਹੋ ਜਿਹਾ ਪੜ੍ਹਨੇ ਪਾਉਣਗੇ। ਮੱਛੀ ਮਾਰਕੀਟ ਬਣਾਤੀ ਤੁਸੀਂ, ਲੈਜਿਸਲੇਚਰ ਦੀ ਗਰਿਮਾ ਖਤਮ ਕਰਤੀ ਤੁਸੀਂ। ਤੇਰਾ ਮੁੰਡਾ ਹੈ, ਤੇਰੀ ਬੀਬੀ ਹੈ, ਤੂੰ ਸਮਗਲਰ ਹੋ, ਤੂੰ ਫਲਾਨਾ ਹੋ, ਇਹਦੇ ਨਾਲ ਪੰਜਾਬ ਕਿੱਦਾਂ ਉੱਤੇ ਆਊ ਓਏ? ਸਤਾਰਾਂ ਐਡਜਰਨਮੈਂਟਸ, ਕਿੰਨੀਆਂ ਐਡਜਰਨਮੈਂਟ ਹੈ ਕਾਕਾ? ਸਤਾਰਾਂ adjournments. What is the one policy that you have framed with budgetary allocations? Policy ਨਾਲ ਹੀ ਆਊ ਪੰਜਾਬ ਉੱਤੇ। ਦੱਸ ਕਿਹੜੀ ਕਿਹੜੀ ਪਾਲਿਸੀ ਬਣਾਈ ਹੈ ਤੂੰ? ਤੁਹਾਡੇ ਕੋਲ ਐਗਰੀਕਲਚਰ ਦੀ ਪਾਲਿਸੀ ਨਹੀਂ ਹੈ, ਕਿਉਂਕਿ ਬਜਟ ਤੇਰਾਂ ਹਜ਼ਾਰ ਕਰੋੜ ਦਾ, ਨੌਂ ਹਜ਼ਾਰ ਤੋਂ ਉੱਤੇ ਸਬਸਿਡੀਆਂ ਨੇ, ਤਿੰਨ ਹਜ਼ਾਰ ਕਰੋੜ ਰੁਪਈਆ ਤਨਖਾਹਾਂ ਨੇ। ਫੜ ਲਓ ਪੂੰਛ ਹੈ। ਇਹ ਪੜ੍ਹੇ ਲਿਖੇ ਬੰਦੇ ਦਾ ਜਵਾਬ ਦੇ, ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰ। ਹੈ, ਤੂੰ ਤਾਂ ਉਹ ਜਵਾਬ ਨਹੀਂ ਦੇ ਸਕਿਆ ਵੀ ਤੂੰ ਮੇਰੇ ਕੋਲ ਆਇਆ ਸੀ ਆਫਰ ਲੈ ਕੇ। ਲੋਕਾਂ ਨੂੰ ਤਾਂ ਉਂਗਲਾਂ ਚੱਕਦਾ, ਕਿਸੇ ਨੂੰ ਭਾਜਪਾ ਕਹਿਣਾ, ਕਿਸੇ ਤੇ ਹੋਰ ਉਂਗਲ ਚੱਕਦਾ। ਫਿਰ ਦੇ ਕਾਰਵਾਈ ਕਰ, ਅੰਦਰ ਦੇ ਦੇ। ਕੌਣ ਰੋਕਦਾ ਤੈਨੂੰ? ਉਗਰਾਹੀਆਂ ਕਰਨੀਆਂ ਹੈ। ਜਿਹੜਾ ਲੈਜਿਸਲੇਟਿਵ ਡਿਸਫੰਕਸ਼ਨ ਹੈ, ਲੈਜਿਸਲੇਚਰ ਦੀ ਗਰਿਮਾ ਖਤਮ ਹੋ ਚੁੱਕੀ ਹੈ। ਵਿਧਾਨ ਸਭਾ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਐਮਐਲਏ ਹੁੰਦਾ ਕੀ ਹੈ। ਐਮਐਲਏ ਕਾਨੂੰਨ ਬਣਾਉਣ ਵਾਸਤੇ ਹੈ, ਗੱਦੇ ਚੈੱਕ ਕਰਨ ਵਾਸਤੇ ਨਹੀਂ, ਪ੍ਰਿੰਸੀਪਲ ਚੈੱਕ ਕਰਨ ਵਾਸਤੇ ਨਹੀਂ, ਵਾਈਸ ਚਾਂਸਲਰ ਚੈੱਕ ਕਰਨ ਵਾਸਤੇ ਨਹੀਂ ਹੁੰਦਾ। ਉਹਦਾ ਦਰਜਾ ਚੀਫ ਸੈਕਟਰੀ ਤੋਂ ਉੱਚਾ ਹੁੰਦਾ ਹੈ। ਨਾਚ ਨਾ ਜਾਣੇ ਆਂਗਣ ਟੇਢਾ, ਤੁਹਾਡਾ ਤਾਂ ਆਂਗਣ ਵੀ ਟੇਢਾ ਨਹੀਂ ਹੈ। ਤੁਸੀਂ ਤਾਂ ਅਨਾੜੀ ਹੋ, ਅਨਾੜੀ ਟੱਕਰ ਕੇ ਪੰਜਾਬ ਨੂੰ। ਲੜੂੰਗਾ, ਅੰਤ ਤੱਕ ਲੜੂੰਗਾ। ਤੂੰ ਜਵਾਬਾਂ ਤੋਂ ਭੱਜਦਾ ਰਹਿ, ਮੇਰੇ ਤੋਂ ਕਦ ਤੱਕ ਭੱਜੇਗਾ? ਭਾਗ ਭਗਵੰਤ ਮਾਨ ਭਾਗ, ਕੇ ਜਨਤਾ ਆਤੀ ਹੈ, ਸਿੰਘਾਸਨ ਖਾਲੀ ਕਰ ਬੇਟਾ। ਤੂੰ ਕਹਿੰਦਾ ਨਾ ਜੱਜ, ਉਸੇ ਨਾਤੇ ਕਹਿ ਰਿਹਾ ਤੈਨੂੰ। ਹਾਂਜੀ, ਫਾਰਮਰਾਂ ਦੀ ਗੱਲ ਕਰਦੇ ਸੀ। ਇਹ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਫਰਵਰੀ ਚ ਆਊ, ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੁਸਾਈਡ ਨਹੀਂ ਕਰੂ। ਦੇਖੋ ਕਿੱਡੇ ਕਿੱਡੇ ਝੂਠ ਮਾਰ ਕੇ ਭੱਜ ਲਏ ਇਹ ਲੋਕ। ਲਾਅ ਐਂਡ ਆਰਡਰ ਐਸੀ ਕੰਮ ਕਰਾਂਗੇ ਵੀ ਸ਼ਾਂਤੀ ਕਾਇਮ ਕਰ ਦੇਂਗੇ, ਉਹ ਇਸ ਤੋਂ ਵੱਡੀ ਭ੍ਰਾਂਤੀ ਹੈ। ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ, ਕਿਉਂਕਿ ਤੁਸੀਂ ਰੇਤੇ ਦੀ ਟਰਾਲੀ ਤੇਈ ਹਜ਼ਾਰ ਰੁਪਏ ਦੀ ਵੇਚ ਰਹੇ ਹੋ, ਜਿਹੜੀ ਚਰਨਜੀਤ ਚੰਨੀ ਦੇ ਟਾਈਮ ਦੇ ਉੱਤੇ ਤਿੰਨ ਹਜ਼ਾਰ ਦੀ ਵਿਕਦੀ ਸੀ। ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ, ਜਾਅਲੀ ਸ਼ਰਾਬ ਬਣਾ ਰਹੇ ਹੋ, ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ। ਦੱਸ, ਐਲ ਵਨ ਦੇ ਲਾਇਸੈਂਸ ਕਿਹਨੂੰ ਦਿੱਤੇ ਆ ਭਗਵੰਤ? ਓਏ ਗੁਰੂ, ਦੇ ਜਵਾਬ, ਦੱਸ। ਅੱਟੀ ਸੱਟੀ ਕੀਤੀ ਨਹੀਂ? ਤੇਰਾਂ ਹਜ਼ਾਰ ਕਰੋੜ ਰੁਪਏ, ਮੈਂ ਤੈਨੂੰ ਕਹਿੰਦਾ ਚੋਰ ਆ ਤੂੰ। ਠੋਕ, ਦੱਸ ਕਿਹਨੂੰ ਦਿੱਤੇ ਆ ਤੇਰਾਂ ਹਜ਼ਾਰ ਕਰੋੜ ਰੁਪਏ ਨੇ? ਤਾਮਿਲਨਾਡੂ ਪੰਤਾਲੀ ਹਜ਼ਾਰ ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾ?
ਦੋ ਹਜ਼ਾਰ ਸੀ ਤੁਹਾਡੇ ਨਾਲ ਅੱਧੀ ਦਾਰੂ ਦੀ ਖਪਤ, ਤੀਹ ਹਜ਼ਾਰ ਕਰੋੜ ਰੁਪਏ ਤੇਲੰਗਾਨਾ, ਤੀਹ ਕਰਨਾਟਕਾ। ਤੁਹਾਡੇ ਸੁਰਖਾਬ ਦੇ ਪਰ ਲੱਗੇ ਹੋਏ ਕਿ ਤੁਸੀਂ ਵੇਚੀ ਜਾਓ ਪੰਜਾਬ ਨੂੰ, ਗਿਰਵੀ ਰੱਖੀ ਜਾਓ ਤੇ ਲੋਕਾਂ ਤੋਂ ਲੁਕੋਈ ਜਾਓ। ਨਹੀਂ ਕੀਤਾ ਸੀ ਸਰਦਾਰ ਰਣਜੀਤ ਸਿੰਘ ਘੁੰਮਣ ਨੇ ਤੈਨੂੰ ਰეკਮੈਂਡ, ਤੇਰੇ ਫਾਈਨਾਂਸ ਮਿਨਿਸਟਰ ਨੂੰ, ਤੇ ਤੁਹਾਨੂੰ ਵੀ ਆਹ ਕੰਮ ਕਰੋ, ਇੱਥੋਂ ਜਨਰੇਸ਼ਨ ਉਹ ਫੰਡ ਦੀ। ਉਹ ਸਬਸਿਡੀਆਂ ਦਿਓ, ਮੈਂ ਸਬਸਿਡੀਆਂ ਦੇ ਹੱਕ 'ਚ ਹਾਂ, ਜ਼ਰੂਰ ਦਿਓ ਜਿਹੜੇ, ਪਰ ਅਨਟਾਰਗੇਟਡ ਸਬਸਿਡੀਆਂ ਨਾ ਦਿਓ। ਮੈਨੂੰ ਕੀ ਲੋੜ ਹੈ ਦਸ ਫਰੀ ਬਿਜਲੀ ਦੀ ਓਏ? ਇਹਨਾਂ ਨੂੰ ਕੀ ਲੋੜ ਹੈ? ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਦਿਓ। ਤੁਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਚਮਕਾਉਣ ਲਈ ਅਨਟਾਰਗੇਟਡ ਸਬਸਿਡੀਆਂ ਦੇਈ ਜਾਂਦੇ ਹੋ। ਟਾਰਗੇਟਡ ਦਿਓ, ਜਿਹੜੇ ਕਮਜ਼ੋਰ ਨੇ ਉਹਨਾਂ ਨੂੰ ਚੱਕੋ। ਹਾਂਜੀ, ਪੈਂਤੀ ਪਰਸੈਂਟ ਇਹ ਕਹਿੰਦੇ ਜੀ ਗਰੀਬ ਗੁਰਬਿਆਂ ਦੀ ਸਰਕਾਰ ਹੈ। ਸਾਡੀ ਇਕਨੋਮੀ ਅੱਸੀ ਪਰਸੈਂਟ ਇਨਫਾਰਮਲ ਹੈ। ਕੋਈ ਦੋ ਸੌ ਰੁਪਏ ਚਾਹ ਦੀ ਦੁਕਾਨ ਤੇ ਕਮਾਉਂਦਾ, ਕੋਈ ਦਿਹਾੜੀ ਕਰਦਾ। ਢਾਈ ਸੌ ਤੋਂ ਲੈ ਕੇ ਸਾਢੇ ਚਾਰ ਸੌ ਦੀ ਦਿਹਾੜੀ ਸੀ, ਸਪੈਸ਼ਲਾਈਜ਼ਡ, ਨਾਨ ਸਪੈਸ਼ਲਾਈਜ਼ਡ, ਬਾਕੀ ਸਕਿਲਡ ਲੇਬਰ। ਪੈਂਤੀ ਪਰਸੈਂਟ। ਪਹਿਲੀ ਗੱਲ ਤਾਂ ਚੌਦਾਂ ਸਾਲਾਂ ਦੇ ਵਿੱਚ ਬੀਪੀਐਲ ਕੌਣ ਹੈ ਤੇ ਕੌਣ ਨਹੀਂ, ਇਹਦਾ ਸਰਵੇ ਹੀ ਨਹੀਂ ਹੋਇਆ। ਜੋ ਤੁਹਾਨੂੰ ਇਹੀ ਨਹੀਂ ਪਤਾ ਵੀ ਗਰੀਬ ਕੌਣ ਹੈ, ਤੁਸੀਂ ਪੜਾ ਗਰੀਬ ਨੂੰ ਚੱਕ ਕਿੱਦਾਂ ਲਓਗੇ? ਵੀ ਕੋਈ ਧੂੜ ਚ ਟੱਟੂ ਉਡਾਈ ਜਾਂਦੇ। ਤੇਂਦੁਲਕਰ ਕਮੇਟੀ ਦੀ ਰਿਪੋਰਟ ਤੋਂ ਬਾਅਦ ਦੱਸੋ ਕਿਹੜਾ ਸਰਵੇ? ਦੂਜੀ ਗੱਲ, ਜਿਹੜੇ ਗਰੀਬ ਨੇ ਉਹ ਭਾਈ ਖਾਣ ਦੇ ਤੇਲ ਦੀ ਦਾਲ ਰੋਟੀ ਉਹ ਖਾਂਦਾ ਨਾ, ਉਹ ਖਾਣ ਦੇ ਤੇਲ ਦੀ ਕੀਮਤ ਦੋ ਸੌ ਪਰਸੈਂਟ। ਹਾਂਜੀ, ਇਦਾਂ ਹੀ ਕਿਸਾਨ ਹੈ, ਇਦਾਂ ਹੀ ਕਿਸਾਨ ਹੈ। ਖਾਣ ਦੇ ਤੇਲ ਦੀ ਕੀਮਤ ਦੋ ਸੌ ਪਰਸੈਂਟ ਪਿਛਲੇ ਅੱਠਾਂ ਦਸਾਂ ਸਾਲਾਂ ਦੇ ਵਿੱਚ। ਗੈਸ ਦਾ ਸਿਲੰਡਰ ਤਿੰਨ ਸੌ ਤੋਂ ਨੌਂ ਸੌ ਮਿਲਦਾ, ਗਿਆਰਾਂ ਸੌ ਨੂੰ ਹੈ ਬਲੈਕ 'ਚ। ਹਾਂਜੀ, ਦਾਲਾਂ ਦੋ ਸੌ ਪਰਸੈਂਟ ਤੇ ਉਸ ਗਰੀਬ ਦੀ ਦਿਹਾੜੀ ਇੱਕ ਪਰਸੈਂਟ, ਇੱਕ ਪਰਸੈਂਟ ਲੇਬਰ ਦੀ ਦਿਹਾੜੀ। ਦਿਖਾ ਮਨਰੇਗਾ ਕਿੰਨੇ ਨੂੰ ਦਿੱਤੀ ਹੈ? ਇਹ ਤੇਰੇ ਪੈਸੇ ਨਹੀਂ ਲੱਗਦੇ ਮਿੱਤਰਾ। ਜੇ ਤੈਨੂੰ ਵੇਹਲ ਮਿਲੇ ਗੂਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ ਚੜ੍ਹ ਕੇ ਬੇਸ਼ਰਮਾਂ ਵਾਂਗੂ ਹਵਾਈ ਜਹਾਜ਼ਾਂ 'ਚ ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਏਕ ਥੀ ਕਾਂਗਰਸ। ਹਟ ਝੂਠਾ। ਜਿਹੜੀ ਗੱਲ ਮੈਂ ਕਰ ਰਿਹਾ ਇਹਦਾ ਇੱਕ ਜਵਾਬ ਨਹੀਂ ਦਿੰਦਾ, ਪਕੌੜਾ ਤੇਰੇ ਜਵਾਬ ਦੇਵੇ। ਲੈ ਤੂੰ ਮੈਂ ਠੀਕ ਹੈ ਇੱਥੇ ਬਹਿਨੇ ਆ, ਉੱਥੇ ਬਹਿਨੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਬੈਠ ਬੈਠਣ ਦੇ ਵਿੱਚ ਤੇ ਤੂੰ ਜਵਾਬ ਦੇ। ਉਹ ਕਿਹੜਾ ਉਹਦਾ ਸੀ ਉਹ ਮੇਰੇ ਕੋਲ ਹੈ? ਲੀਡਰ ਉਹਦੇ ਨਾਲ ਨਹੀਂ ਹੁੰਦੇ, ਲੀਡਰ ਕ੍ਰੈਡੀਬਿਲਿਟੀ ਨਾਲ ਹੁੰਦੇ ਆ। ਆ ਖੜੇ ਆ ਨਾ ਲੋਕ, ਕਿਉਂ ਖੜੇ ਆ? ਕਿਉਂਕਿ ਤੇਰੇ ਪਰਦੇ ਫਾਸ਼ ਹੋਣੇ ਦੇਖਣੇ ਚਾਹੁੰਦੇ ਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿੱਡੇ ਵੱਡੇ ਬਹਿਰੂਪੀ ਹੋ ਤੁਸੀਂ।
ਤੁਹਾਡੇ ਨਕਾਬ ਉੱਠ ਗਏ। ਡਿਮਾਂਡ ਸਰ ਸੀਬੀਆਈ ਇਨਕੁਆਇਰੀ ਹੋਵੇ, ਜਿਹੜੀ ਦੂਲੋ ਸਾਹਿਬ ਨੇ ਕਹੀ, ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ। ਲੇਕਿਨ ਅਸਲੀ ਡਿਮਾਂਡ ਸੀਬੀਆਈ ਇਨਕੁਆਇਰੀ ਹੋਵੇ, ਜਿੰਨੇ ਸਕਾਲਰਸ਼ਿਪ ਵੀਹ ਲੱਖ ਬੰਦੇ ਇਫੈਕਟਡ, ਮੈਂ ਠੀਕ ਕਹਿ ਰਿਹਾ ਸਰ? ਸੋਲਾਂ ਤੋਂ ਵੀਹ ਲੱਖ ਬੰਦੇ ਇਫੈਕਟਡ। ਹਾਂਜੀ, ਸੋਲਾਂ ਤੋਂ ਵੀਹ ਲੱਖ ਬੰਦੇ। ਆ ਜਿੰਨੀਆਂ ਐਕਸਾਈਜ਼ ਦੀਆਂ ਡਿਊਟੀਆਂ ਜਾਂਦੀਆਂ ਚੋਰੀ ਕਰਦੇ ਹੋ ਤੁਸੀਂ, ਲੋਕੀ ਮਾਰਤੇ ਹੈਂ, ਕੁੱਤਾ ਮਰ ਜੇ ਤੁਸੀਂ ਐਫ ਆਈ ਆਰ ਕਰਾਉਣ ਨੂੰ ਫਿਰਦੇ ਹੋ, ਠੀਕ ਹੈ ਕਿ ਨਹੀਂ? ਤੇ ਬੰਦੇ ਮਰ ਗਏ, ਕੋਈ ਜ਼ਿੰਮੇਵਾਰ ਨਹੀਂ ਹੈ। ਇਹ ਦੁੱਲੋ ਸਾਹਿਬ ਕਹਿ ਰਹੇ। ਮੈਂ ਨਾ ਕੋਈ ਹੋਵੇ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਆ। ਤੁਸੀਂ ਬਦਲਾਵ ਕਰਨ ਆਏ ਸੀ ਭਗਵੰਤ ਮਾਨ ਸਾਹਿਬ, ਬਦ ਨਾਲੋਂ ਬੱਤਰ ਹੋ, ਬਦ ਨਾਲੋਂ ਬੱਤਰ। ਜਾਂ ਇਹ ਕਹਿ ਵੀ ਕਰਜ਼ਾ ਤੂੰ ਮੋੜੇਗਾ, ਜਾਂ ਇਹ ਕਹਿ ਤੇਰੇ ਕੋਲ ਇਨਕਮ ਹੈ, ਜਾਂ ਇਹ ਕਹਿ ਤੂੰ ਮਾਫੀਆ ਨਹੀਂ ਚਲਾਉਂਦਾ ਮਿੱਤਰਾ। ਇਹ ਕਰਜ਼ਾ ਲੈਣ ਦਾ ਸਾਈਕਲ ਹੈ ਕਿ ਪ੍ਰੋਮਿਸ ਕੋਈ ਫੁੱਲਫਿਲ ਨਹੀਂ ਹੋ ਰਿਹਾ। ਹਾਂਜੀ, ਵਿਧਾਨ ਸਭਾ ਇੱਕ ਮੱਛੀ ਮਾਰਕੀਟ ਹੈ। ਹਾਂਜੀ, ਤੇ ਡਾਈਵਰਟ ਕਰਨ ਲਈ, ਡਾਈਗਰੈਸ ਕਰਨ ਲਈ ਹੋਰ ਹੀ ਗੱਲਾਂ ਹੁੰਦੀਆਂ ਨੇ। ਇਹਨਾਂ ਮੁੱਦਿਆਂ ਤੇ ਕੋਈ ਡਿਸਕਸ਼ਨ ਨਹੀਂ ਹੁੰਦੀ। Thank you very much.
Sidhu ਸਾਹਿਬ, ਸਿੱਧੂ ਸਾਹਿਬ, ਇਹ ਦੱਸੋ ਕਿ
ਇੱਕ ਇੱਕ ਕਰ।
ਸਾਹਿਬ, आज राजकुमार चब्बेवाल जो है, he joining Aam Aadmi Party.
Resign कर दिया।
और होशियारपुर से कैंडिडेट।
इनके साथ ही एक एक सवाल और है, आप ही के क्यों तीन विधायक, चाहे वो जीती था, चाहे रिंकू था और आप चब्बेवाल, तीनों दलित नेता।
मैं अपनी बात मैं अपनी बात कर सकता हूँ। जेलों में भी रह लिए, ਫਾਈਨੈਂਸ਼ੀਅਲ ਅਕਾਊਂਟ ਵੀ ਸਾਰੇ ਬੰਦ, ਧੌਣ ਵੀ ਲਹਿ ਜੇ, ਜਿੱਥੇ ਜ਼ਬਾਨ ਦਿੱਤੀ ਖੜੂੰਗਾ। ਔਖਿਆਂ ਵਕਤਾਂ 'ਚ ਪਤਾ ਲੱਗਦਾ ਹੈ ਕਿਰਦਾਰਾਂ ਦਾ, ਔਰ ਕਿਸੇ ਨੂੰ ਪੰਜਾਬ ਦੇ ਵਿੱਚ ਕਿਰਦਾਰ ਚਾਹੀਦਾ ਹੈ। ਇੱਕ ਮੁੱਖ ਮੰਤਰੀ ਕਿਰਦਾਰ ਵਾਲਾ ਚਾਹੀਦਾ, ਬਦਲ ਦੂ ਇਹਨਾਂ ਨੂੰ, ਪਤੇ ਲਾ ਦੂ ਇਹਨਾਂ ਦੇ ਪਿੱਛੇ। ਤੂੰ ਕਹਿੰਦਾ ਇਨਕੁਆਇਰੀਆਂ, ਕਿਹੜੀ ਇਨਕੁਆਇਰੀ ਕੀਤੀ ਹੈ? ਕੀ ਰਿਕਵਰ ਕੀਤਾ ਤੂੰ? ਹੈਂ, ਇਮਾਨਦਾਰੀ ਨਹੀਂ ਤੁਸੀਂ। ਆਹ ਲਕੋ ਲਕੋ ਤੁਸੀਂ ਦੇਖੋ, ਮਤਲਬ ਇੰਤਹਾ ਹੋ ਗਈ ਕਰਜ਼ੇ ਦੀ, ਇੰਤਹਾ ਤੋਂ ਪਾਰ ਹੋ ਗਏ। ਵੇਖੋ, ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਦਾ, कुछ तो रही होंगी उनकी भी मजबूरियां, यूं ही चाह के तो कोई बेवफा नहीं होता। ਲੇਕਿਨ ਲੇਕਿਨ ਔਖੇ ਵੇਲਿਆਂ 'ਚ ਯਾਰ ਦੋਸਤ ਦਾ ਪਤਾ ਲੱਗਦਾ ਹੈ। ਔਖੇ ਵੇਲਿਆਂ 'ਚ ਤੁਹਾਨੂੰ ਪਤਾ ਲੱਗਦਾ ਤੁਹਾਡੇ ਨਾਲ ਕੌਣ ਖੜਾ ਹੈ। ਠੀਕ ਹੈ, ਉੱਥੇ ਹੀ ਕਿਰਦਾਰ ਕੰਮ ਆਉਂਦੇ ਆ। ਤਸੀਹੇ ਸਹਿਣ ਵਾਲੇ ਕਿਹੜੇ ਅਹੁਦੇ ਸੀ ਭਗਤ ਸਿੰਘ ਕੋਲ? ਬੰਨ ਲੈਣਾ ਪੀਲੀ ਪੱਗ, ਤੇਰਾ ਕੀ ਤਿਆਗ ਹੈ ਧਰਤੀ ਤੇ? ਦੱਸ, ਸਮਝਾ, ਕੀ ਤਿਆਗ ਹੈ? ਹੈ ਇਹ ਵਿਸ਼ਵਾਸ ਉਹਨਾਂ ਤੇ ਆਉਂਦਾ। Men of genius are admired, men of power are feared, but men of character are trusted.
Sidhu साहब, आप चुनाव लड़ोगे?
मैं दो सौ बार कह चुका हूं, अगर मैंने चुनाव लड़ना ही होता तो मैं कुरुक्षेत्र से लड़ लेता ना, आज तीसरी बार का मंत्री होता।
अगर टिकट देती है पार्टी आप?
अगर मेरी चाची के मुंह से होती तो मैं उसे चाचा ना कहता। अगर टिकट की बात ही नहीं है, जब मैंने लोकसभा में जाना ही नहीं है, राज्यसभा किसी ने पांच छह साल की राज्यसभा छोड़ी है पंजाब के लिए? छोड़ी है? किसी ने मंत्रालय छोड़े हैं? कोई ऐसा बंदा हो जिसने मनमोहन सिंह जी की वेव में तीन इलेक्शन जीते और जब मोदी साहब की वेव आई, गधे जीत गए, तब उसने कहा मैं एमपी नहीं लड़ूंगा, तो तुम कैसे मुझे कहोगे?
सिद्धू साहब, एक बात और ले लीजिए।
एक मिनट, खत्म हो गई। I will not. It is my thing, no? I ruled it out when Jaitley Sahab came and fought from Amritsar. Don't you think so? But do not make this a news. The news is front page. I have underlined it. The concealment. No, how many times do I want to reply? I mean, I have replied it two thousand times. I can send you a वो voice message भेज देता हूं, सुनते रहना रोज यार।
Sidhu साहब, एक Sir, एक सवाल ये था।
Why do you digress? मुद्दा ये है गुरु।
सिद्धू साहब, एक सवाल इधर से ले लीजिए।
हाँ, तो
आपने कहा था भगवंत मान कोई ऑफर लेकर आए थे और आपको कहा था कि क्या क्या ऑफर था सर वो?
बिल्कुल ठोक के कह रहा हूं, आज तो आपके सामने कह रहा हूं यार। तुमने सुना है वो, दोबारा क्यों पूछ रहे हो? इससे मत भटको। मैं इस, इसकी बात कर रहा हूं, इसकी बात कर रहा हूं
सर, पार्टी की बात करें तो राजा वड़िंग के टाइम तीन मिनिस्टर एमएलए अभी चुने गए।
यार। इसमें राजा वड़िंग का क्या कसूर है भाई? तुम टीआरपी बनाओगे? नहीं बननी। नवजोत सिद्धू का प्रधान है वो, टीआरपी मत बनाओ।
सिद्धू साहब,
एएनआई वाले हो ना, एएनआई वाले, नेशनल ਨਿਊਜ਼ चाहिए, नहीं मिलेगी।
सिद्धू साहब, परनीत कौर बीजेपी में शामिल हुए हैं।
हाँ जी, ਉਹਦੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਜਦੋਂ ਕੈਪਟਨ ਚਲੇ ਗਏ ਤਾਂ ਇਹ ਕੀ? ਮੈਂ ਹੈਰਾਨਗੀ ਦੀ ਗੱਲ ਇਹ ਸਮਝਦਾ, ਮੈਂ ਉਦੋਂ ਕਿਹਾ ਸੀ, ਰਾਹੁਲ ਜੀ ਨੇ ਮੈਨੂੰ ਪੁੱਛਿਆ, ਕਹਿੰਦੇ ਇਹਦੇ ਨਾਲ ਕਿੰਨੇ ਜਾਣਗੇ? ਮੈਂ ਕਿਹਾ ਇਹਦੀ ਘਰ ਵਾਲੀ ਨਹੀਂ ਜਾਂਦੀ। ਨਹੀਂ ਗਈ। ਉਹ ਵੀ ਅੱਜ ਤੱਕ ਮਾਪਦੰਡ ਤੋਲ ਮੋਲ ਰਹੀ ਹੈ। ਇਹਨਾਂ ਬੰਦਿਆਂ ਨੂੰ ਵੋਟਾਂ ਪੈਣੀ ਹੈ ਜਿਨ੍ਹਾਂ ਨੇ ਤੋਲ ਮੋਲ ਕੇ, ਸੋਚ ਸਮਝ ਕੇ, ਨਫਾ ਨੁਕਸਾਨ ਨਹੀਂ ਦੇਖਦਾ ਕਿਰਦਾਰ ਵਾਲਾ ਬੰਦਾ ਜਿੱਥੇ ਖੜ ਗਿਆ ਅੰਗਦ ਦਾ ਪੈਰ ਹੁੰਦਾ ਧਰਮ ਦਾ। ਅਸੀਂ ਪੰਜਾਬ ਨਾਲ ਖੜੇ, ਕਿਸੇ ਉਹਦੇ ਨਾਲ ਨਹੀਂ ਖੜੇ। ਸੌ ਦੇ ਥੁੱਕਦੇ ਆ ਮਰੇ
तेरह जीरो कहते हैं, तेरह जीरो।
ਹੈਂ। ਓਏ ਇਹਦੇ ਕਹਿਣ ਨਾਲ ਇਹ, ਇਹਨੂੰ ਸੁਣੋ, ਇਹ ਤੇਰਾਂ ਜ਼ੀਰੋ ਕਹਿੰਦਾ ਸੀ ਯਾਰ ਨਾ ਤੂੰ ਤੇਰਾਂ ਜ਼ੀਰੋ ਕਹਿ, ਤੈਨੂੰ ਨੋਟਾਂ ਨਾਲੋਂ ਘੱਟ ਵੋਟਾਂ ਮਿਲੀਆਂ। ਓਏ ਪੋਟਾ, ਲੋਕੀ ਕਹਿੰਦੇ ਆ ਪੋਟਾ ਲਾਹਣੇ ਆ ਜਿਹਨੂੰ ਵੋਟਾਂ ਪਾਈਆਂ। ਉਹ ਸ਼ਰਮ ਕਰ ਕੁਛ, ਇੱਕ ਸੀਟ ਹੈ ਤੁਹਾਡੀ। ਉਹ ਕਹਿੰਦੇ ਨਾ, noise does not prove anything. ਅੰਗਰੇਜ਼ੀ ਵਾਲੇ ਸਮਝਣਗੇ। Please listen to me, noise does not prove anything. ਇਹ ਵੀ ਮਾਰਦਾ ਨਾ ਚੁਟਕਲੇ ਜੇ, ਮੈਂ ਵੀ ਦੱਸ ਦਿੰਦਾ ਤੁਹਾਨੂੰ, ਸਿੱਧੂਇਜ਼ਮ ਹੈ। Noise does not prove anything. Even a hen while laying an egg cackles as if she's laying an asteroid.
ਹਾਸੇ ਨਾ, ਮੁਰਗੀ ਵੀ ਕਈ ਵਾਰ ਇੰਨਾ ਕੁੜਕੁੜ ਕਰਦੀ ਵੀ ਆਂਡਾ ਨਹੀਂ ਦੇ ਰਹੀ, ਐਸਟਰੋਇਡ ਦੇ ਰਹੀ ਹੈ ਥੱਲੇ। ਪਰ ਫਿੱਟੇ ਮੂੰਹ ਤੇਰੇ ਰੌਲਾ ਪਾਉਣ ਵਾਲੇ ਦੇ ਹੋਏ।
ਆਪ ਜਿਹੜੇ ਕਾਂਗਰਸ ਛੱਡ ਕੇ ਲੀਡਰ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ, ਉਹ ਕਹਿੰਦੇ ਪ੍ਰਧਾਨ ਸੀ ਕਾਂਗਰਸ ਦੇ ਸੁਣੀ ਨਹੀਂ ਦਾ।
ਗਲਤ ਗੱਲ।
ਆਪਣੇ ਲੀਡਰ ਜਿਹੜੇ ਨੇ ਉਹ
ਦੇਖੋ, ਇੱਕ ਗੱਲ ਨੂੰ ਯਾਦ ਰੱਖੋ, ਪ੍ਰਧਾਨ ਤੇ ਗੱਲ ਨਾ ਪਾਓ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤੁਸੀਂ ਅਹੁਦੇ ਲੈਣ ਜਾ ਰਹੇ ਹੋ, ਤੁਸੀਂ ਐਮਪੀ ਬਣਨ ਜਾ ਰਹੇ ਹੋ, ਤੇ ਫਿਰ ਤੁਸੀਂ ਕਿੱਧਰਲੇ ਪਾਸਿਓਂ ਤੁਹਾਡੇ ਸਰਕਾਰ ਦੇ ਪੁਰ ਲੱਗੇ ਹੋਏ? ਰਾਹੁਲ ਜੀ ਕਹਿੰਦੇ ਆ, ਜਿਹੜੇ ਬੰਦੇ ਸਾਨੂੰ ਛੱਡ ਕੇ ਜਾਣਾ ਚਾਹੁੰਦੇ ਜਾਣ, ਇਹਨੇ ਮਿੰਨਤਾਂ ਕੱਢਣੀ ਹੈ। ਲੇਕਿਨ ਅਸੀਂ ਹਰੇਕ ਨੂੰ ਨਾਲ ਲਾ ਕੇ ਰੱਖਣ ਦੀ ਗੱਲ ਕੀਤੀ, ਅਸੀਂ ਕਿਸੇ ਨੂੰ ਨਹੀਂ ਕਿਹਾ। ਮੈਂ ਕਦੇ ਕਿਸੇ ਨੂੰ ਨਹੀਂ ਕਿਹਾ। ਆ ਮੇਰੇ ਵੇਲੇ ਇਨਡਿਸਪਲਿਨ ਸੌ ਕਰ ਜਾਂਦੇ, ਛੱਤੀ ਹਜ਼ਾਰ ਵਰਕਰ ਬੋਲੇ, ਮੇਰੇ ਭਰਾ ਨੇ, ਉਹਨਾਂ ਨੂੰ ਬੋਲਣ ਦਾ ਹੱਕ ਹੈ, ਡੈਮੋਕ੍ਰੇਸੀ ਇੰਟਰਨਲ। ਮੈਂ ਕਦੇ ਕਿਸੇ ਦੇ ਖਿਲਾਫ ਨਹੀਂ ਬੋਲਿਆ, ਇਹਨਾਂ ਨੂੰ ਠੋਕਦਾ।
ਸਿੱਧੂ ਸਾਹਿਬ,
ਇਹ ਕੋਈ ਮੁੱਦਾ ਹੀ ਨਹੀਂ ਹੈ। ਮੁੱਦਾ ਆਹ ਹੈ, ਕਹਿਣਾ ਭਗਵੰਤ ਮਾਨਾ ਆ ਚੋਰੀ ਕੀਤੀ ਹੈ ਕਿ ਨਹੀਂ ਕੀਤੀ? ਇਹ ਲਾ ਨਾ ਨਿਊਜ਼। ਜੀਪੀ ਤਾਂ ਬਹੁਤ ਲਾ ਲਈ ਤੁਸੀਂ, ਬਾਸੀ ਹੋ ਗਈ। ਬਾਸੀ ਨਿਊਜ਼ਾਂ ਨੂੰ ਕਿਉਂ ਚਣ- ਚਮਕਾਈ ਜਾਂਦਾ?
ਸਿੱਧੂ ਸਾਹਿਬ, ਹਰਿਆਣਾ ਦੇ ਵਿੱਚ, ਸਿੱਧੂ ਸਾਹਿਬ, ਹਰਿਆਣਾ
ਆਹ ਦੇਖੋ, ਬੌਂਡ ਲਏ ਹੋਏ ਨੇ ਇਹਨਾਂ ਨੇ। इन्होंने बॉन्ड लिए हैं मैडम, लगाओ ना, हिम्मत है। बॉन्ड ही लिए हैं इन्होंने। ये जो इकतीस हजार दिखा रहे हैं वो बैंक, बाकी बॉन्ड है। Forty seven thousand crore is the debt that they've taken. It's a record, not by any standards, by miles. बीस हजार करोड़ से सीधा सैंतालीस हजार करोड़। पढ़ो, ਦੇ ਵੰਡ ਦੇ।
ਸਿੱਧੂ ਸਾਹਿਬ, ਹਰਿਆਣਾ ਦੇ ਵਿੱਚ ਹਰਿਆਣਾ ਦੇ ਵਿੱਚ ਜਾ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਇੰਸ ਹੋ ਜਾਂਦਾ ਹੈ। ਇੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਆਮਣੇ ਸਾਹਮਣੇ ਹੈ।
ਦੇਖੋ, ਦੇਖੋ, ਮੈਂ ਪਹਿਲਾਂ ਵੀ ਦੇਖ ਚੁੱਕਿਆ, ਪਰ ਮੈਂ ਉਹ ਗੱਲ ਨਹੀਂ ਕਰ ਰਹੀ ਕਿਉਂਕਿ ਇਹ ਟਲ ਜੂਗੀ।
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਚੀਫ ਮਿਨਿਸਟਰ ਦਾ ਕੈਂਡੀਡੇਟ ਪ੍ਰਾਈਮ ਮਿਨਿਸਟਰ ਦੇ ਕੈਂਡੀਡੇਟ ਨੂੰ ਬਿਲਕੁਲ ਫਰਕ, ਉੱਤੇ ਫਰਕ। ਬੜੀਆਂ ਥਾਵਾਂ ਤੇ ਸੀਜ਼ ਫਾਇਰ ਹੋਏ ਨੇ। Right, thank you very much.